ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਪਹਿਲਾਂ ਦਿੱਲੀ ਚੋਣਾਂ ਦੇ ਵਿੱਚ ਰੁਝੇਵਾਂ ਤੇ ਫਿਰ ਦਿੱਲੀ ਚੋਣਾਂ ਦੇ ਵਿੱਚ ਮਿਲੀ ਹਾਰ ਪੰਜਾਬ ਸਰਕਾਰ ਤੇ ਇਸ ਕਦਰ ਭਾਰੂ ਹੋ ਗਈ ਕਿ ਉਹ ਇੰਟਰਨੈਸ਼ਨਲ ਡੇ ਮਨਾਉਣਾ ਹੀ ਭੁੱਲ ਗਏ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਅੱਜ 10 ਫਰਵਰੀ, ਜੋ ਕਿ ਇੰਟਰਨੈਸ਼ਨਲ ਡੀਵਰਮਿੰਗ ਡੇ ਦੇ ਤੌਰ ਤੇ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਅੱਜ ਦੇ ਦਿਨ ਸਕੂਲਾਂ ਦੇ ਵਿੱਚ ਪੜ੍ਹਦੇ ਜਾਂ ਘਰਾਂ ਦੇ ਵਿੱਚ ਰਹਿੰਦੇ ਉਹਨਾਂ ਬੱਚਿਆਂ, ਜਿਨ੍ਹਾਂ ਦੀ ਉਮਰ 1 ਤੋਂ 19 ਸਾਲ ਦੇ ਵਿੱਚ ਹੈ, ਉਹਨਾਂ ਸਾਰਿਆਂ ਨੂੰ ਡੀਵਰਮਿੰਗ ਦੀ ਦਵਾਈ ਦਿੱਤੀ ਜਾਂਦੀ ਹੈ ਤੇ ਅਕਸਰ ਹਰ ਸਾਲ ਇਹਦੀ ਤਿਆਰੀ ਹੈ ਜਿਹੜੀ 1 ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਸਕੂਲਾਂ ਦੇ ਵਿੱਚ ਇਹ ਦਵਾਈ ਭੇਜੀ ਜਾਂਦੀ ਹੈ ਤੇ ਉਸ ਤੋਂ ਬਾਅਦ ਸਮੂਹਕ ਰੂਪ ਦੇ ਵਿੱਚ ਸਾਰੇ ਬੱਚਿਆਂ ਨੂੰ ਇਹ ਦਵਾਈ ਦਿੱਤੀ ਜਾਂਦੀ ਹੈ, ਜੋ ਕਿ ਪੇਟ ਦੇ ਕੀੜਿਆਂ ਤੋਂ ਹੈ। ਭਾਰਤ ਦੇ ਵਿੱਚ ਇਹ ਬਿਮਾਰੀ ਬਹੁਤ ਜ਼ਿਆਦਾ ਹੈ ਕਿਉਂਕਿ ਅਨੀਮੀਆ ਦੇ ਸ਼ਿਕਾਰ ਹੈ ਬੱਚੇ ਤੇ ਅਨੀਮੀਆ ਦੀ ਮੁੱਖ ਵਜ੍ਹਾ ਜਿਹੜੀ ਉਹ ਪੇਟ ਦੇ ਕੀੜੇ ਹੈ। ਇਸ ਕਰਕੇ ਪੇਟ ਦੇ ਕੀੜਿਆਂ ਤੋਂ ਨਿਜਾਤ ਦਿਵਾਉਣ ਵਾਸਤੇ ਸਾਡੇ ਜਿਹੜੇ ਅਡੋਲਸੈਂਟ ਬੱਚੇ ਹੈਗੇ ਆ, ਉਹਨਾਂ ਨੂੰ ਤੰਦਰੁਸਤ ਬਣਾਉਣ ਵਾਸਤੇ ਇਹ ਜਿਹੜਾ ਡੀਵਰਮਿੰਗ ਡੇ ਮਨਾਇਆ ਜਾਂਦਾ ਹੈ। ਪਰ ਪੰਜਾਬ ਸਰਕਾਰ ਪਹਿਲਾਂ ਦਿੱਲੀ ਚੋਣਾਂ ਦੇ ਵਿੱਚ ਇੰਨਾ ਜ਼ਿਆਦਾ ਵਿਅਸਤ ਰਹੀ ਕਿ ਉਹਨਾਂ ਨੇ ਇਹਦੀ ਕੋਈ ਤਿਆਰੀ ਨਹੀਂ ਕੀਤੀ, ਨਾ ਕੋਈ ਗੋਲੀਆਂ ਭੇਜੀਆਂ ਗਈਆਂ, ਸਟਾਕ ਹੈ ਜਿਹੜਾ ਡਿਸਟ੍ਰਿਕਟ ਪੱਧਰ ਤੇ ਵੀ ਨਹੀਂ ਭੇਜਿਆ ਗਿਆ। ਸੋ ਅੱਜ GDB News ਵੱਲੋਂ ਇਸ ਇੰਟਰਨੈਸ਼ਨਲ ਡੇ ਦੇ ਪ੍ਰਤੀ ਲੋਕਾਂ ਦੇ ਵਿੱਚ ਅਵੇਅਰਨੈਸ ਪੈਦਾ ਕਰਨ ਵਾਸਤੇ ਇਹਦੀ ਕਵਰੇਜ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ ਸੀ। ਸੋ ਪਹਿਲਾਂ ਦੋ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਗਏ ਤਾਂ ਉੱਥੇ ਪਤਾ ਲੱਗਿਆ ਵੀ ਕੋਈ ਤਿਆਰੀ ਨਹੀਂ ਇਸ ਪ੍ਰੋਗਰਾਮ ਦੀ। ਫਿਰ ਅਸੀਂ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਗਏ ਤਾਂ ਉੱਥੇ ਵੀ ਇਹੀ ਪਤਾ ਲੱਗਿਆ ਕਿ ਅੱਜ ਸਿਹਤ ਵਿਭਾਗ ਵੱਲੋਂ ਕੋਈ ਦਵਾਈ ਜਿਹੜੀ ਹੈਗੀ ਹੈ ਡੀਵਰਮਿੰਗ ਲਈ ਨਹੀਂ ਭੇਜੀ ਗਈ। ਉਸ ਤੋਂ ਬਾਅਦ ਅਸੀਂ ਸਿਹਤ ਵਿਭਾਗ ਦੇ ਵੱਖ-ਵੱਖ ਬਲਾਕਾਂ ਦੇ ਕਰਮਚਾਰੀਆਂ ਦੇ ਨਾਲ ਗੱਲ ਕੀਤੀ ਤਾਂ ਪਤਾ ਲੱਗਿਆ ਕਿ ਇਸ ਸੰਬੰਧੀ ਕੋਈ ਨਿਰਦੇਸ਼ ਹੈ ਜਿਹੜਾ ਉਹਨਾਂ ਨੂੰ ਮਿਲਿਆ ਹੀ ਨਹੀਂ। ਸੋ ਇਸ ਤੋਂ ਬਾਅਦ ਫਿਰ ਅਸੀਂ ਨੇੜਲੇ ਜ਼ਿਲ੍ਹਿਆਂ ਦੇ ਨਾਲ ਗੱਲਬਾਤ ਕੀਤੀ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਤਾਂ ਪਤਾ ਲੱਗਿਆ ਕਿ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਹੈ ਇਹ ਦਿਨ ਬਿਲਕੁਲ ਨਹੀਂ ਮਨਾਇਆ ਜਾ ਰਿਹਾ। ਸੋ ਇਸ ਸਬੰਧ ਵਿੱਚ ਆਪਾਂ ਸਿਵਲ ਸਰਜਨ ਮੋਗਾ ਦੇ ਨਾਲ ਗੱਲਬਾਤ ਕਰਨ ਲਈ ਆਏ ਹਾਂ। ਸੋ ਆਪਾਂ ਦੇਖਦੇ ਹਾਂ ਕਿ ਉਹ ਕੀ ਜਵਾਬ ਦਿੰਦੇ ਆ ਤੇ ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਹਾਂਜੀ ਡਾਕਟਰ ਸਾਹਿਬ, ਨਮਸਕਾਰ ਜੀ।
ਨਮਸਕਾਰ ਲੂੰਬਾ ਜੀ।
ਡਾਕਟਰ ਸਾਹਿਬ, ਅੱਜ ਡੀਵਰਮਿੰਗ ਡੇ ਸੀਗਾ, ਇੰਟਰਨੈਸ਼ਨਲ ਡੀਵਰਮਿੰਗ ਡੇ, ਤੇ ਪਰ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਐਕਟੀਵਿਟੀ ਨਹੀਂ ਹੋਈ ਡੀਵਰਮਿੰਗ ਦੇ ਸਬੰਧ ਦੇ ਵਿੱਚ ਤੇ ਨਾ ਹੀ ਆਪਣੇ ਜਿਹੜੇ ਨੇੜੇ ਤੇੜੇ ਜ਼ਿਲ੍ਹਿਆਂ ਤੋਂ ਪਤਾ ਕੀਤਾ ਗਿਆ ਉੱਥੇ ਕੋਈ ਹੋਈ ਹੈ। ਕੀ ਕਾਰਨ ਹੋ ਸਕਦਾ ਜੀ ਇਹਦਾ?
ਇਸ ਤਰ੍ਹਾਂ ਕਿ ਲੂੰਬਾ ਜੀ, ਜਿਹੜਾ ਨੈਸ਼ਨਲ ਡੀਵਰਮਿੰਗ ਡੇ ਹੈ, ਇਹ ਸਾਲ 'ਚ ਦੋ ਵਾਰੀ ਮਨਾਇਆ ਜਾਂਦਾ ਹੈ। 6-6 ਮਹੀਨੇ ਦੇ ਅੰਤਰਾਲ ਤੇ, ਜਿਹਦੇ ਵਿੱਚ 1 ਤੋਂ 19 ਸਾਲ ਦੇ ਬੱਚਿਆਂ ਨੂੰ ਸਾਰਿਆਂ ਨੂੰ ਇੱਕ ਗੋਲੀ ਪੇਟ ਦੇ ਕੀੜਿਆਂ ਵਾਸਤੇ ਜਿਹੜੀ ਦਿੱਤੀ ਜਾਂਦੀ ਹੈਗੀ ਹੈ, ਉਹ ਐਟ ਏ ਟਾਈਮ ਖਿਲਾਈ ਜਾਂਦੀ ਹੈਗੀ ਹੈ। 2-3 ਦਿਨਾਂ ਦੇ ਵਿੱਚ ਸਾਰੇ ਬੱਚੇ ਕਵਰ ਕੀਤੇ ਜਾਂਦੇ ਹੈਗੇ ਆ। ਬੱਚਿਆਂ ਨੂੰ ਪੇਟ ਦੇ ਕੀੜਿਆਂ ਤੋਂ ਬਚਾਉਣ ਲਈ, ਤਾਂ ਕਿ ਬੱਚਿਆਂ ਦੇ ਵਿੱਚ ਅਨੀਮੀਆ ਦਾ ਜਿਹੜਾ ਕਿ ਇੱਕ ਮੁੱਖ ਕਾਰਨ ਹੈ ਪੇਟ ਦੇ ਕੀੜੇ, ਉਸ ਤੋਂ ਰੋਕਿਆ ਜਾ ਸਕੇ।
ਠੀਕ ਹੈ ਜੀ।
ਸੋ ਇਹ ਜਿਹੜਾ ਲਾਸਟ ਰਾਊਂਡ ਸਾਡਾ ਹੋ ਕੇ ਚੁੱਕਿਆ ਹੈ, ਇਹ 28 ਨਵੰਬਰ ਨੂੰ ਹੋਇਆ ਸੀਗਾ।
ਓਕੇ।
ਉਸ ਤੋਂ ਬਾਅਦ ਮੌਪ ਅਪ ਰਾਊਂਡ ਇੱਕ ਹਫ਼ਤੇ ਬਾਅਦ ਹੁੰਦਾ ਹੈ, ਉਹ 5 ਦਸੰਬਰ ਨੂੰ ਮਨਾਇਆ ਗਿਆ ਸੀ।
ਠੀਕ ਹੈ ਜੀ।
ਸੋ ਹਲੇ ਤੱਕ ਸਾਨੂੰ ਸਟੇਟ ਤੋਂ, ਪੰਜਾਬ ਸਰਕਾਰ ਵੱਲੋਂ ਕੋਈ ਹਦਾਇਤ ਅਗਲੀ ਨਹੀਂ ਆਈ। ਮੋਸਟ ਲਾਈਕਲੀ, ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ 6 ਮਹੀਨੇ ਦੇ ਅੰਤਰਾਲ ਦੇ ਉੱਤੇ ਮਨਾਇਆ ਜਾਂਦਾ ਹੈਗਾ, ਇਹ ਜਾ ਕੇ ਅਪ੍ਰੈਲ ਜਾਂ ਮਈ ਦੇ ਵਿੱਚ ਹੋਏਗਾ।
ਡਾਕਟਰ ਸਾਹਿਬ, ਇੱਥੇ ਇੱਕ ਸਵਾਲ ਹੈ, ਜਿਸ ਤਰ੍ਹਾਂ ਬਾਕੀ ਸਾਰੇ ਦੇਸ਼ ਦੇ ਵਿੱਚ ਡੀਵਰਮਿੰਗ ਡੇ ਅੱਜ ਮਨਾਇਆ ਜਾ ਰਿਹਾ, ਤਾਂ ਫਿਰ ਪੰਜਾਬ ਕਿਉਂ ਅਲੱਗ ਚੱਲ ਰਿਹਾ?
ਦੇਖੋ ਲੂੰਬਾ ਜੀ, ਇਹਦੇ ਬਾਰੇ ਤਾਂ ਮੈਂ ਜ਼ਿਆਦਾ ਨਹੀਂ ਕੁਝ ਕਹਿ ਸਕਦਾਗਾ, ਕਿਉਂਕਿ ਇਹ ਸਟੇਟ ਲੈਵਲ ਦਾ ਮੁੱਦਾ ਹੈਗਾ, ਇਕੱਲੇ ਮੋਗੇ ਜ਼ਿਲ੍ਹੇ ਦਾ ਮੁੱਦਾ ਨਹੀਂ ਹੈਗਾ, 23 ਦੇ 23 ਜ਼ਿਲ੍ਹਿਆਂ ਦਾ ਮੁੱਦਾ ਹੈਗਾ।
ਬਿਲਕੁਲ ਬਿਲਕੁਲ।
ਸੋ ਸਾਨੂੰ ਤਾਂ ਜੋ ਪੰਜਾਬ ਸਰਕਾਰ ਦੀਆਂ, ਸਾਡੇ ਉੱਚ ਅਧਿਕਾਰੀਆਂ ਦੇ ਹੁਕਮ ਹੋਣਗੇ, ਹਦਾਇਤਾਂ ਹੋਣਗੀਆਂ, ਅਸੀਂ ਉਹਦੇ ਹਿਸਾਬ ਨਾਲ
ਬਿਲਕੁਲ ਬਿਲਕੁਲ। ਜਿਵੇਂ ਲਾਸਟ ਈਅਰ ਦੇਖਿਆ ਸੀਗਾ ਫਰਵਰੀ ਦੇ ਵਿੱਚ ਮਨਾਇਆ ਗਿਆ, ਤਾਂ ਆਪਣੇ ਕੋਲ 15 ਜਨਵਰੀ ਨੂੰ ਹੀ ਜਿਹੜਾ ਹੈਗਾ ਉਹ ਸਪਲਾਈ ਵਗੈਰਾ ਆਣੀ ਸ਼ੁਰੂ ਹੋ ਗਈ ਸੀ, ਆਪਾਂ ਸਕੂਲਾਂ ਦੇ ਵਿੱਚ ਦੇਣੀ ਸ਼ੁਰੂ ਕਰਤੀ ਸੀ, ਤੇ 10 ਫਰਵਰੀ ਨੂੰ ਇੱਕ ਜਣੇ ਦੀ ਸਾਰੇ ਸਕੂਲਾਂ ਦੇ ਵਿੱਚ ਇਕੱਠਾ ਫੰਕਸ਼ਨ ਹੋਇਆ। ਕਹਿਣ ਤੋਂ ਭਾਵ ਕਿ ਸਾਰੇ ਬੱਚਿਆਂ ਨੂੰ ਐਟ ਏ ਟਾਈਮ, ਇੱਕੋ ਟਾਈਮ ਜਿਹੜਾ ਹੈਗਾ।
ਬਿਲਕੁਲ ਠੀਕ ਹੈ ਜੀ। ਹੁਣ ਵੀ ਜਦੋਂ ਮਨਾਇਆ ਜਾਏਗਾ, ਉਦੋਂ ਵੀ ਇਸੇ ਤਰ੍ਹਾਂ ਹੀ ਮਨਾਇਆ ਜਾਏਗਾ, ਸਾਰੇ ਬੱਚਿਆਂ ਨੂੰ ਐਟ ਏ ਟਾਈਮ ਕਵਰ ਕੀਤਾ ਜਾਏਗਾ।
ਇਸ ਵਾਰ ਤਾਂ ਮੈਂ ਪਤਾ ਕੀਤਾ ਸੀਗਾ ਵੀ ਕੋਈ ਸਪਲਾਈ ਵੀ ਨਹੀਂ ਤੇ ਇਹਦੇ ਸੰਬੰਧ 'ਚ ਕੋਈ ਲੈਟਰ ਵੀ ਨਹੀਂ ਆਈ।
ਨਹੀਂ, ਇਸ ਵੇਲੇ ਤੱਕ ਸਾਡੇ ਕੋਲੇ ਕੋਈ ਲੈਟਰ ਨਹੀਂ ਆਏਗੀ। ਬਿਲਕੁਲ ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ। ਆਪਣੇ ਕੋਲ ਕਿੰਨੇ ਬੱਚੇ ਆ ਜੀ ਜਿਨ੍ਹਾਂ ਨੂੰ ਆਪਾਂ ਇਹ ਦਿੰਦੇ ਹੈਗੇ?
ਆਪਣੇ ਕੋਲੇ ਤਕਰੀਬਨ ਤਕਰੀਬਨ ਇਹ ਜਿਹੜੇ ਬੱਚੇ ਆ ਜੀ, 2,45,000 ਦੇ ਕਰੀਬ ਹੈ ਬੱਚੇ, ਜਿਹੜੇ ਕਿ ਆਪਾਂ ਇਸ ਜਿਹੜਾ ਵੀ ਕੋਈ ਡੀਵਰਮਿੰਗ ਡੇ ਹੁੰਦਾ ਹੈਗਾ, ਉਦੋਂ ਕਵਰ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਉਹਦੇ ਸਰਕਾਰੀ, ਪ੍ਰਾਈਵੇਟ ਸਕੂਲ ਸਾਰੇ ਹੀ ਹੈ ਨਾ?
ਸਰਕਾਰੀ ਵੀ, ਪ੍ਰਾਈਵੇਟ ਵੀ ਤੇ ਆਂਗਣਵਾੜੀ ਸੈਂਟਰਸ ਵੀ।
ਆਂਗਣਵਾੜੀ ਸੈਂਟਰ।
ਇਹ ਸਾਰੇ ਕਵਰ ਕਰਦੇ ਆ।
ਠੀਕ ਹੈ ਸਰ, thank you ਜੀ।
ਠੀਕ ਹੈ ਜੀ, thank you.
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, GDB news ਤੋਂ ਬੋਲ ਰਿਹਾ ਸੀਗਾ ਮਹਿੰਦਰਪਾਲ ਲੂੰਬਾ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਅੱਜ ਇੰਟਰਨੈਸ਼ਨਲ ਡੀਵਰਮਿੰਗ ਡੇ ਸੀਗਾ ਤੇ ਅੱਜ ਆਪਣੇ ਪੰਜਾਬ ਦੇ ਵਿੱਚ ਕਿਤੇ ਕੋਈ ਐਕਟੀਵਿਟੀ ਨਹੀਂ ਹੋਈ, ਉਹਦੇ ਸੰਬੰਧ ਚ ਪੁੱਛਣਾ ਸੀ ਤੁਹਾਨੂੰ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਨਾ, ਮੈਂ ਤੁਹਾਨੂੰ ਨੰਬਰ ਸੈਂਡ ਕਰਦੀ ਹਾਂ, ਇਹਨਾਂ ਨਾਲ ਗੱਲ ਕਰੋ, ਹੈਂ, ਠੀਕ ਹੈ?
ਕਿੰਨਾ ਦਾ ਨੰਬਰ ਸੈਂਡ ਕਰ ਰਹੇ ਹੋ ਜੀ?
ਮੈਂ ਸੈਂਡ ਕਰਦੀ ਹਾਂ ਜਿਹੜੇ ਕੰਸਰਨਡ ਬ੍ਰਾਂਚ ਦੇ ਹੈਗੇ ਆ ਨਾ ਡਾਕਟਰਸ, ਠੀਕ ਹੈ?
ਓਕੇ ਜੀ।
ਹੈਲੋ।
ਹਾਂਜੀ, ਡਾਕਟਰ ਸੁਖਜੀਤ ਬੋਲ ਰਹੇ ਜੀ?
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, GDB news ਤੋਂ ਬੋਲ ਰਿਹਾ ਮਹਿੰਦਰਪਾਲ ਲੂੰਬਾ।
ਹਾਂਜੀ ਸਰ।
ਡਾਕਟਰ ਸਾਹਿਬ, ਡਾਕਟਰ ਜਸਮਿੰਦਰ ਨਾਲ ਗੱਲ ਹੋਈ ਸੀਗੀ ਹੁਣੇ, ਡਾਇਰੈਕਟਰ ਮੈਮ।
ਹਾਂਜੀ ਸਰ।
ਉਹਨਾਂ ਨੇ ਤੁਹਾਡਾ ਨੰਬਰ ਦਿੱਤਾ ਹੈ। ਅੱਜ ਇੰਟਰਨੈਸ਼ਨਲ ਡੀਵਰਮਿੰਗ ਡੇ ਸੀਗਾ ਜੀ, ਤੇ ਆਪਣੇ ਪੰਜਾਬ ਦੇ ਵਿੱਚ ਕਿਤੇ ਕੋਈ ਐਕਟੀਵਿਟੀ ਨਹੀਂ ਹੋਈ, ਕੋਈ ਰੀਜ਼ਨ ਪਤਾ ਲੱਗ ਸਕਦਾ ਜੀ?
ਸਰ, ਪੰਜਾਬ ਨੇ 28 ਨਵੰਬਰ ਨੂੰ ਕਰ ਲਿਆ ਸੀ।
ਅੱਛਾ ਜੀ।
ਹਾਂਜੀ।
28 ਨਵੰਬਰ ਨੂੰ।
ਸਾਲ 'ਚ ਦੋ ਵਾਰੀ ਕਰਨਾ ਹੁੰਦਾ।
ਹਾਂਜੀ, ਦੋ ਵਾਰੀ। ਜਿਹੜਾ ਲਾਸਟ ਈਅਰ ਤਾਂ ਆਪਾਂ 10 ਫਰਵਰੀ ਨੂੰ ਕੀਤਾ ਸੀਗਾ।
ਸਰ, ਮੇਰੇ ਨਹੀਂ, 10 ਨੂੰ ਨਹੀਂ, ਕੋਈ ਹੋਰ ਡੇਟ ਸੀ। ਮੈਨੂੰ ਇਹ ਕਿ ਲਾਸਟ ਜੋ ਹੋਇਆ ਉਹ 28 ਨਵੰਬਰ ਨੂੰ ਤੇ ਮੌਪ ਅਪ 5 ਦਸੰਬਰ ਨੂੰ ਹੋਇਆ।
ਨਹੀਂ, ਇਹ ਲੇਟ ਹੋਣ ਦਾ ਰੀਜ਼ਨ ਕੀ ਕੀ ਸੀਗਾ? ਕਿਉਂਕਿ ਅਗਸਤ 'ਚ ਹੋਣਾ ਚਾਹੀਦਾ ਸੀਗਾ। ਇਹਦਾ ਲੇਟ ਹੋਣ ਦਾ ਰੀਜ਼ਨ ਕੀ ਸੀਗਾ? ਔਰ ਆਪਣਾ ਹੁਣ ਇੰਟਰਨੈਸ਼ਨਲ ਡੇ ਸੀਗਾ ਜਿਵੇਂ ਅੱਜ, ਹਨਾ?
ਨੈਸ਼ਨਲ।
ਹਾਂ, ਨੈਸ਼ਨਲ ਡੇ, ਸੌਰੀ, ਹਾਂਜੀ।
ਹਾਂਜੀ।
ਤੇ ਉਹਨੂੰ ਤਾਂ ਆਬਜ਼ਰਵ ਕਰਨਾ ਬਣਦਾ ਸੀਗਾ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਜੇਕਰ ਮਨਾਇਆ ਜਾ ਰਿਹਾ ਤਾਂ ਪੰਜਾਬ ਦੇ ਵਿੱਚ ਕਿਉਂ ਨਹੀਂ?
ਸਰ, ਇਹਦਾ ਨਾ ਕੁਝ ਜਿਵੇਂ ਬਾਈ ਐਨੂਅਲ ਹੁੰਦਾ ਹੈ, ਤਾਂ ਸਾਡਾ ਨਵੰਬਰ ਤੋਂ ਹਿਸਾਬ ਨਾਲ ਨੈਕਸਟ ਉਸ ਅਕੋਰਡਿੰਗ ਜਿਸ ਤਰ੍ਹਾਂ ਅਪ੍ਰੈਲ ਮਈ ਦੀ ਅਸੀਂ tentative date Government of India ਤੋਂ ਲਈ ਹੈ।
ਅੱਛਾ ਜੀ।
ਹਾਂਜੀ।
ਯਾਨੀ ਕਿ ਉਹਨਾਂ ਨੇ ਤੁਹਾਨੂੰ ਇਹਦੀ ਅਪਰੂਵਲ ਦੇ ਦਿੱਤੀ ਹੈਗੀ ਆ ਵੀ ਕਰ ਸਕਦੇ ਹੋ ਤੁਸੀਂ?
ਹਾਂਜੀ ਸਰ, ਉਹਦੀ ਨਵੰਬਰ ਦੀ ਵੀ ਪ੍ਰੋਪਰ ਰਿਪੋਰਟ ਸਬਮਿਟ ਹੋਈ ਹੈ।
ਓਕੇ ਜੀ।
ਹਾਂਜੀ ਸਰ, ਬਾਕੀ ਸਰ ਤੁਸੀਂ ਵਿਜ਼ਿਟ ਕਰ ਲਓ, ਜਿਹੜੇ ਤੁਸੀਂ ਬਾਕੀ ਡਿਟੇਲਸ ਉਹ ਸਾਰੀਆਂ ਦੇ ਦਾਂਗੇ।
ਹਾਂਜੀ ਹਾਂਜੀ, ਉਹ ਤਾਂ ਮੈਂ ਕਿਸੇ ਦਿਨ ਆਫਿਸ ਆ ਕੇ ਵਿਜ਼ਿਟ ਕਰ ਲਾਂਗਾ, ਬਟ ਮੈਨੂੰ ਅੱਜ ਲਈ ਇਹ ਇਨਫੋਰਮੇਸ਼ਨ ਚਾਹੀਦੀ ਸੀ ਵੀ ਕਿਉਂ ਨਹੀਂ ਮਨਾਇਆ ਗਿਆ।
ਕਿਉਂਕਿ ਹਜੇ ਜਿਹੜਾ ਇਹਦਾ ਹੁਣ ਮੌਪ ਅਪ ਹੋਇਆ, ਉਹ 5 ਦਸੰਬਰ ਨੂੰ ਹੀ ਹੋਇਆ ਆਪਣਾ।
ਹਾਂ, ਨਹੀਂ, ਉਹ ਮੈਂ ਉਹੀ ਪੁੱਛਣਾ ਚਾਹੁੰਦਾ ਸੀ ਵੀ ਇਹ ਲੇਟ ਕਿਉਂ ਹੋਇਆ, ਕਿਉਂਕਿ ਫਿਰ ਇੰਟਰਨੈਸ਼ਨਲ ਨੈਸ਼ਨਲ ਡੇ ਹੈ ਤਾਂ ਇੱਕੋ ਦਿਨ ਆਬਜ਼ਰਵ ਹੋਣਾ ਚਾਹੀਦਾ ਸੀ।
ਸਰ, ਉਹ ਜਿਵੇਂ ਉਹ ਵਾਲਾ ਲੇਟ ਹੈ ਤਾਂ ਇਹਦਾ ਇਹ ਨਾ ਕਿ ਉਹਦਾ ਕੁਝ ਗੈਪ ਹੈ, ਜਿਵੇਂ ਉਹ ਸਾਲ ਕੁਝ ਮੰਥਸ ਦਾ ਗੈਪ ਵੀ ਰਿਕੁਆਇਰਡ ਹੈ, ਕਿ ਉਹ ਕਹਿੰਦੇ ਕਿ 6 ਮੰਥ ਲਈ ਕੁਝ ਹੈ ਇਹਦਾ ਵੀ।
ਓਕੇ।
ਫਿਰ ਉਹ ਉਸ ਅਕੋਰਡਿੰਗ, ਹਾਂਜੀ, ਨੈਕਸਟ।
ਚਲੋ ਠੀਕ ਹੈ ਜੀ, thank you.
ਤੁਸੀਂ ਵਿਜ਼ਿਟ ਕਰ ਲਓ ਸਰ। ਹਾਂਜੀ, ਡੇਟ ਸੇ 28 ਵਾਲੀ ਇਹਦੀ ਪ੍ਰੋਪਰ ਸਬਮਿਟ ਹੋਈ ਹੈ, ਉਹ ਚਾਹੀਦੀ ਹੈ ਤਾਂ ਫਿਰ ਤੁਸੀਂ ਲੈ ਲੈਣਾ।
ਠੀਕ ਹੈ ਜੀ, ਠੀਕ ਹੈ ਜੀ।
ਜੀ ਜੀ ਸਰ, ਠੀਕ ਹੈ ਜੀ।
ਓਕੇ, thank you ਜੀ। ਹੁਣ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਪਿਛਲਾ ਜਿਹੜਾ ਡੀਵਰਮਿੰਗ ਡੇ ਕਿਉਂ ਲੇਟ ਹੋਇਆ? ਇਹਦੇ ਪਿੱਛੇ ਵੀ ਅਧਿਕਾਰੀਆਂ ਕਰਮਚਾਰੀਆਂ ਨੇ ਕੈਮਰੇ ਦੇ ਸਾਹਮਣੇ ਆ ਕੇ ਕੋਈ ਗੱਲ ਕਰਨ ਤੋਂ ਤਾਂ ਝਿਜਕੇ ਹੈ, ਪਰ ਅਨਅਫੀਸ਼ੀਅਲੀ ਜਿਹੜੀ ਜਾਣਕਾਰੀ ਮਿਲੀ ਆ ਉਹ ਇਹ ਕਿ ਪਿਛਲਾ ਜਿਹੜੀ ਸਪਲਾਈ ਆਈ ਸੀ ਡੀਵਰਮਿੰਗ ਡੇ ਦੀ, ਜਿਹੜੀ ਅਲਬੈਂਡਾਜ਼ੋਲ ਦੀ, ਉਹਦੇ ਵਿੱਚ ਜਿਹੜੇ ਉਹਦੇ ਸੈਂਪਲ ਹੈ ਜਿਹੜੇ ਉਹ ਫੇਲ ਹੋ ਗਏ ਸੀ। ਕਹਿਣ ਤੋਂ ਭਾਵ ਕੀ ਹੈ ਕਿ ਇਹਦੇ ਪਿੱਛੇ ਵੀ ਕਰਪਸ਼ਨ ਹੈ। ਉਹ ਸੈਂਪਲ ਫੇਲ ਹੋਣ ਦੀ ਵਜ੍ਹਾ ਕਰਕੇ ਜਿਹੜਾ ਅਗਸਤ ਮਹੀਨੇ ਦੇ ਵਿੱਚ ਡੀਵਰਮਿੰਗ ਡੇ ਨਹੀਂ ਹੋ ਸਕਿਆ, ਜਿਸ ਕਰਕੇ ਇਹਨਾਂ ਨੂੰ ਨਵੰਬਰ ਦੇ ਵਿੱਚ ਕਰਨਾ ਪਿਆ, 28 ਨਵੰਬਰ ਨੂੰ, ਔਰ ਉਹਦਾ ਮੌਪ ਅਪ ਹੈ ਜਿਹੜਾ 5 ਦਸੰਬਰ ਨੂੰ ਹੋਇਆ। ਸੋ ਇਹਦੇ ਵਿੱਚ ਵੀ ਇੱਕ ਬਹੁਤ ਵੱਡੀ ਕਰਪਸ਼ਨ ਹੈ। ਪੰਜਾਬ ਸਰਕਾਰ ਨੂੰ ਇਹਦੇ ਤੇ ਸੋਚਣਾ ਬਣਦਾ ਹੈ ਕਿ ਕਰਪਸ਼ਨ ਜਿਹੜੀ ਕਿ ਇਮਾਨਦਾਰੀ ਦੇ ਨਾਂ ਤੇ ਆਈ ਸਰਕਾਰ ਹੈ ਜਿਹੜੀ, ਉਹ ਸਰਕਾਰ ਦੇ ਵਿੱਚ ਕਰਪਸ਼ਨ ਦਾ ਬੋਲਬਾਲਾ ਹੈ ਔਰ ਉਸ ਕਰਪਸ਼ਨ ਦੀ ਵਜ੍ਹਾ ਕਰਕੇ ਸਾਡੇ ਜਿਹੜੇ ਨੈਸ਼ਨਲ ਡੇ ਹੈ ਜਾਂ ਇੰਟਰਨੈਸ਼ਨਲ ਡੇ ਹੈਗੇ ਆ, ਉਹ ਵੀ ਅਸੀਂ ਸਮੇਂ ਸਿਰ ਸੈਲੀਬ੍ਰੇਟ ਨਹੀਂ ਕਰ ਪਾ ਰਹੇ। ਇੱਕ ਬਹੁਤ ਵੱਡਾ ਸਵਾਲ ਆਮ ਆਦਮੀ ਪਾਰਟੀ ਸਰਕਾਰ ਲਈ।